ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਉਧਰ ਡੰਗਰ ਡੁੰਗਰਾਂ ਦਾ ਨਿਬੇੜ ਕੇ ਜਦ ਸ਼ੈੱਡ 'ਚ ਗੇੜਾ ਮਾਰਨ ਆਏ, ਜਦ ਦੇਖਿਆ ਆਉਂਦੇ ਨੂੰ ਬਲੂੰਗੜਿਆਂ ਨੇ ਨੁਕਸਾਨ ਕਰਿਆ ਪਿਆ। ਇੰਨੇ ਤੰਗ ਕਰਿਆ ਵੀ ਬਲੂੰਗੜਿਆਂ ਨੇ, ਬਾ ਪੁੱਛੋ ਨਾ ਤੁਸੀਂ। ਆਹ ਡੋਰੀ ਦੇਖ ਲਓ, ਟਰਾਲੇ ਦੇ ਪਿੱਛੇ ਬੰਨੀ ਵੀ ਤੀ, ਉਰੇ ਗੇਰੀ ਪਈ ਆ। ਸਾਰੇ ਹੀ ਖੜਾਏ ਪਏ ਆ ਟੋਟੇ ਟੋਟੇ ਕਰਕੇ। ਪਰਲੇ ਪਾਸੇ ਵਾਲੀ ਤੋੜ ਕੇ ਥੱਲੇ ਮਾਰੀ, ਇਹਨੂੰ ਝੂਟਦੇ ਤੇ ਇਹ ਬਚੀ ਵੀ ਆ ਹਲੇ, ਲੈ, ਉਹ ਤੋੜ ਕੇ ਆ ਗਿਰੀ ਪਈ ਆ। ਇੰਨਾ ਤੰਗ ਕਰਦੇ, ਇੱਥੇ ਕਿਤੇ ਲੁਕ ਜਾਂਦੇ ਆ, ਜਗ੍ਹਾ ਹੈਗੀ ਲੁਕਣ ਨੂੰ, ਐ ਨਹੀਂ ਪਤਾ ਕਿੱਧਰ ਲੁਕੇ ਵੇ ਇੱਥੇ, ਪਰ ਬਹੁਤ ਤੰਗ ਕਰਦੇ ਆ। ਲੋਟ ਆਉਂਦੇ ਨਹੀਂ ਕਿਉਂਕਿ ਭੱਜ ਜਾਂਦੇ ਆ। ਜੇ ਬਾਹਰ ਭਜਾਉਂਦੇ ਤਾਂ ਔਖਾ। ਮੈਂ ਚੱਲ ਕੋਈ ਨਹੀਂ, ਥੋੜੇ ਜਿਹੇ ਬੜੇ ਹੋ ਜਵੇ, ਲੰਘ ਜਾਣਾ ਆਪੇ ਕਿਤੇ ਨੂੰ ਇਹਨਾਂ ਨੇ। ਬਾਕੀ ਹੁਣ ਗਾਇਬ ਹੋਏ ਵੇ ਆ, ਕੋਈ ਪਤਾ ਨਹੀਂ ਕਿੱਥੇ ਹੋਏ ਵੇ ਕਿੱਥੇ ਨਹੀਂ। ਚਲੋ ਕੋਈ ਨਹੀਂ, ਇਹਨਾਂ ਨੇ ਵੀ ਖੇਲਣਾ ਹੀ ਆ, ਪਰ ਖੇਲਣ ਦਾ ਢੰਗ ਅਲੱਗ ਦਾ। ਡੋਰੀ ਇੱਕ ਤੋੜਤੀ ਕਰੇਗੀ, ਮੈਂ ਚੱਲ ਸੌ ਡੇਢ ਸੌ ਦਾ ਨੁਕਸਾਨ ਕਰਿਆ, ਕੋਈ ਗੱਲ ਨਹੀਂ। ਬਾਕੀ ਕੱਲ ਗੁੜ ਕੱਢਿਆ ਦਾ, ਹੁਣ ਕੱਲ ਨੂੰ ਕੱਢਣ ਦੀ ਸਲਾਹ ਏ, ਦੇਖਦੇ ਕਿਆ ਬਣਦਾ। ਅੱਜ ਬਾਪੂ ਅਨੰਦਪੁਰ ਸਾਹਿਬ ਗਿਆ ਵਾ, ਉਹਨਾਂ ਨੇ ਆ ਜਾਣਾ, ਫੇਰ ਡਿਸੀਜਨ ਦੇਖਦੇ ਕਿਆ ਬਣਦਾ। ਬਾਕੀ ਮਿੱਲ ਚਾਰ ਤਰੀਕ ਨੂੰ ਚੱਲਣਾ, ਉੱਤੇ ਪਹਿਲਾਂ ਪਹਿਲਾਂ ਲੇਬਰ ਵੀ ਵਿਹਲੀ ਐ ਇੰਨੇ। ਮੈਂ ਚੱਲ ਦੇਖਦੇ ਆ, ਪੰਜ ਚਾਰ ਬੱਤਾਂ ਕੱਢਦੇ ਆ ਹੁਣ ਇਕੱਠੀਆਂ ਹੀ, ਵੀ ਇੱਕ ਦੋ ਜਣਿਆਂ ਨੂੰ ਦੇਣਾ ਵੀ ਆ ਉਰੇ ਗੁੜ, ਉਹਨਾਂ ਨੂੰ ਸਪਲਾਈ ਕਰਦੀ ਹੈ ਜਿਹਦਾ ਜਿਹਦਾ ਦੇਣਾ ਏ। ਕਈਆਂ ਨੇ ਕਿਹਾ ਵਾ, ਕੋਸ਼ਿਸ਼ ਕਰੀਏ। ਕੱਲ ਵਧੀਆ ਨਿਕਲਿਆ ਜਿਹੜਾ ਆਪਾਂ ਨੇ, ਮੈਂ ਕਿਹਾ ਤਾਂ ਵੀ ਪਾਣੀ ਲੱਗੇ ਵੀ ਤਾਂ ਕੱਢਣਾ, ਗੁੜ ਵਧੀਆ ਨਿਕਲਿਆ ਆ। ਚਲੋ ਕਰਦੇ ਆ ਕੋਸ਼ਿਸ਼, ਹੁਣ ਕੱਲ ਨੂੰ ਦੇਖਦੇ ਆ ਕਢਾ ਕੇ, ਫਿਰ ਪਰਸੋਂ ਨੂੰ ਚਲਾਉਂਦੇ ਆ ਪੂਰੀ ਦਿਹਾੜੀ ਐਨ ਗੱਡ ਕੇ, ਨਾਲੇ ਪਤਾ ਲੱਗੂ ਵੀ ਕਿੰਨਾ ਗੁੜ ਨਿਕਲਦਾ। ਗੰਨਾ ਜੋਖ ਕੇ ਲਿਆਵਾਂਗੇ ਵੀ ਇੰਨੇ ਗੰਨੇ ਚੋਂ ਇੰਨਾ ਗੁੜ ਨਿਕਲਿਆ, ਇੰਨਾ ਸਾਡਾ ਖਰਚਾ ਆ ਗਿਆ ਲੇਬਰ ਦਾ, ਸਭ ਕਾਸੀ ਦਾ A to Z। ਕਰਦੇ ਆ ਸ਼ੁਰੂ ਇਹ, ਕੱਲ ਨੂੰ ਕਢਾਉਂਦੇ ਆ, ਪਰਸੋਂ ਨੂੰ ਫਿਰ ਕੱਢਦੇ ਆ। ਚਲੋ ਜਾ ਕੇ ਆਈਏ ਨੇ ਮੋਟਰ ਕਿਨੀ ਗੇੜਾ ਮਾਰ ਕੇ ਆਈਏ, ਦੇਖ ਕੇ ਹੀ। ਇੰਨੇ ਤੰਗ ਕਰੇ ਵੀ ਬਲੂੰਗੜਿਆਂ ਨੇ, ਮੋਟਰਸਾਈਕਲ ਪਰ, ਟਰੈਕਟਰ ਦੇ ਉੱਪਰ ਸੀਟ ਪਰ ਬੈਠੇ, ਹੁਣ ਸੀਟ ਧੋਣੀ ਪੈ ਰਹੀ ਹੈ, ਬਾਲੇ ਬਾਲ ਖਿਲਾਰੇ ਪਏ ਪੈਰੇ ਪੈਰ। ਆ ਡੋਰੀ ਤੋੜਤੀ ਇੱਕ।
ਮੈਂ ਦੇਖੀ ਜੀ ਕੱਲ।
ਹਾਂ, ਮੈਂ ਅੱਜ ਦੇਖੀ। ਫੇਰ ਕਿਆ ਕਰੂ, ਗਾਹ ਪਾਏ ਵੇ, ਭੱਜਦੇ ਹੈ ਨਹੀਂ। ਅੱਜ ਇਹਨੂੰ ਲੱਗੇ ਤੇ ਰੰਗ ਕਰਨ, ਮੈਂ ਕਰ ਦਈਏ ਜਿਹੜਾ ਲਿਆਂਦਾ ਪਿਆ ਇੰਨੇ ਦਿਨ ਹੋ ਗਏ। ਇੰਨੀ ਇੰਨੀ ਕੁ ਜਗ੍ਹਾ ਹੈ, ਗ੍ਰਾਈਂਡਰ ਮਾਰ ਕੇ ਉਹਨੂੰ ਸਾਫ਼ ਕਰਿਆ ਵਾ, ਐਨ ਵਧੀਆ ਬਣਾਤਾ। ਬਾਕੀ ਉੱਤਰ ਤਾਂ ਜਾਣਾ ਹੀ ਭਲਾ, ਰੰਗ ਤਾਂ ਸਾਰੇ ਹੀ ਉੱਤਰ ਜਾਣਾ ਇੱਕ ਨਾ ਇੱਕ ਦਿਨ, ਚਾਹੇ ਜਿੰਨਾ ਮਰਜ਼ੀ ਕਰ ਲਾ। ਪਰ ਐਂ ਹੋ ਜਾਂਦਾ ਵੀ ਚਲੋ ਬੈੱਡ ਅਸੀਂ ਹੁਣ ਸਾਲ ਖਬਰੇ ਦੋ ਸਾਲ ਕਸਣਾ, ਖਬਰੇ ਨਹੀਂ ਦੋ ਸਾਲ ਤਾਂ ਸਾਡੇ ਘੱਟੋ ਘੱਟ ਲੰਘੇ ਜਾਣੇ। ਇਹਦੇ ਕਰਕੇ ਮੈਂ ਕਿਹਾ ਵੀ ਚੱਲ ਮਾੜਾ ਜਿਹਾ ਚੰਗਾ ਤਾਂ ਲੱਗੂਗਾ ਇਹਨੇ। ਉਹ ਰੰਗ ਲਿਆਂਦਾ ਪਿਆ, ਕਾਲੇ ਨੂੰ ਕਿਹਾ ਤਾਂ ਵੀ ਡਰਿੱਲ ਲਿਆਈ, ਕਾਲੇ ਕੋਲ ਮਸ਼ੀਨ ਆ ਰੰਗ ਮਾਰਨੇ ਵਾਲੀ। ਉਹ ਕਹਿੰਦਾ ਮੈਂ ਆਉਂਦਾ ਲੈ ਕੇ। ਜਦ ਉਹ ਆ ਗਿਆ ਉਹ ਤੋਂ ਬਾਅਦ ਪੰਜ ਸੱਤ ਮਿੰਟ ਲੱਗਣੇ ਆ। ਮੈਂ ਕਿਹਾ ਵੀ ਚਲੋ ਲਾ ਦਿੰਦੇ ਆ, ਮਾਰ ਦਿੰਦੇ ਆ ਰੰਗ, ਇੰਨੇ 'ਚ ਚੰਗਾ ਬਣ ਜੂ, ਹੋਰ ਤਾਂ ਕੁਝ ਨਹੀਂ ਹੈਗਾ। ਇੱਕ ਸਾਰ ਦਾ ਹੋ ਜੂ, ਬਾਕੀ ਤਾਂ ਰੰਗ ਤਾਂ ਮੇਲੇ ਚ ਤਾਰੇ ਦੇਣਾ, ਇਹਦਾ ਤਾਂ ਸਾਰੇ ਹੀ ਉਤਰ ਜਾਣਾ ਆਹ ਜਦ ਉੱਪਰ ਗੰਨੇ ਨੇ ਘਸੜਨਾ। ਹੁਣ ਬਾਕੀ ਚਲੋ ਆਪਣੇ ਕਿ ਨਹੀਂ ਤੇ ਮੜੀ ਜੀ ਇੰਨੇ ਫਾਰਮੈਲਿਟੀ ਜੀ ਪੂਰੀ ਕਰਦੀ ਹੈ ਕਿ ਲੈ ਉਹਨੂੰ ਸਟਾਰਟ ਕਰ ਲਾ। ਉਹਦੀ ਹੁੱਕ ਬਦਲ ਦੇ, ਘਲਾੜੀ ਕਰਕੇ ਦੂਈ ਹੁੱਕ ਪਾਉਣੀ ਪੈਂਦੀ ਆ, ਟਰੈਕਟਰ ਕਰਕੇ ਦੂਈ ਆ। ਬਾਕੀ ਕੱਲ ਪਰਚੀਆਂ ਤਾਂ ਆ ਗਈਆਂ, ਇੱਕ ਦੋ ਜਣਿਆਂ ਨੂੰ ਦੱਲੀ ਨੂੰ ਆ ਗਈ ਸਭ ਤੋਂ ਪਹਿਲਾਂ। ਚੱਲ ਉਹਨੂੰ ਚਾਹੀਦੀ ਵੀ ਸੀ, ਦੱਲੀ ਨੂੰ ਪਰਚੀ ਆ ਗਈ ਕੱਲ। ਹੂੰ ਬਾਕੀ ਨੂੰ ਕੱਲ੍ਹ ਨੂੰ ਆਉਂਗੀਆਂ। ਹੁੱਕ ਬਦਲ ਲਾ, ਹਾਂ ਠੀਕ ਆ, ਇਹਦੇ ਗੱਲ ਦਾ ਟਰਾਲਾ ਪੈਣਾ ਨਹੀਂ ਹੈਗਾ। ਚਲੋ ਫਿਰ ਕਾਲੇ ਦੇ ਆਏ ਤੇ ਕਰਦੇ ਆ ਜੀ ਰੰਗ ਸਟਾਰਟ ਇਹਨੂੰ। ਜਗ੍ਹਾ ਗੱਲ ਬਣਦੀ ਆ ਫਿਰ, ਬੁਰਸ਼ ਗੱਲ ਨਹੀਂ ਬਣਦੀ।
ਹਾਂਜੀ, ਐਨ ਮਿਲਦਾ ਨਾਲ।
ਮਾਰਦੇ ਹੁਣ ਸਾਰੇ ਦੇ ਪੱਧਰ ਤੇ। ਬਸ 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 ਇੱਥੇ ਉੱਪਰ ਤਾਂ ਉਤਰ ਹੀ ਜਾਣਾ।
ਐਨ ਹੋ ਗਿਆ ਜੀ। ਮੈਂ ਨਾਲ ਮਿਲਦਾ ਇਹਦੇ ਨਾਲ ਜੀ। ਪਹਿਲਾਂ ਹਲੇ ਉਹਦੇ ਨਾਲ ਬੁਰਸ਼ ਨਾਲ ਥੋੜਾ ਫਰਕ ਲੱਗਦਾ।
ਸੁੱਕਣਾ ਵੀ ਤਾਂ ਹੈਗਾ ਇਹਨੇ, ਬਰਸ਼ ਦਾ ਫਰਕ ਹੀ ਰਹਿੰਦਾ।
ਹਾਂਜੀ,
ਡਰਿਲ ਮਸ਼ੀਨ ਦੀ ਗੱਲ ਹੋਰ ਹੁੰਦੀ ਆ।
ਉਹ ਤਾਂ ਹੈ ਹੀ ਜੀ।
ਹੂੰ ਮਾਰਦੇ ਫਿਰ ਸਾਰੀ ਮਾਰਦਾ ਬੰਦ ਕਰਦੀ ਨੀ ਹਵਾ ਵਧਾਤੀ। ਹਵਾ ਠੀਕ ਆ, ਗਾੜਾ ਹੈ ਗਾੜਾ ਹੈ, ਗਾੜਾ ਹੈ, ਪਾਏ ਤਾਂ ਤੇਲ ਪਾ ਲੈਂਦੇ ਆ। ਜਮ ਉਹ ਪੁਣ ਕੇ ਨਹੀਂ ਪਾਇਆ ਹੈਗਾ, ਜੰਮਿਆ ਵਾ ਨਾ ਉੱਪਰ ਪੇਪਰ ਹੀ। ਚਲ ਬਸ ਕੋਈ ਨੀ, ਬਟਨ ਬੰਦ।
ਹਾਂਜੀ, ਹੋ ਗਿਆ ਹੈ।
ਬਸ ਕੋਈ ਦੇ ਟਾਈਮ ਲੱਗ ਗਿਆ।
ਬਾ ਹੋ ਗਏ ਸਾਰੇ।
ਚਲੋ ਹੂੰ ਇਹਦੇ ਕਾ ਦੇਖ ਲੈ, ਇਹਦੇ ਕਾ ਰੰਗ ਦਾ ਨਹੀਂ ਪਤਾ ਲੱਗਦਾ, ਬੁਰਸ਼ ਗੱਲ ਕਰਿਆ ਤਾਂ ਹਾਂ ਇਹਦੇ ਕਾ ਪਤਾ ਲੱਗਦਾ।
ਹਾਂ, ਲੈ ਮਾਰ ਦੇਵਾਂ।
ਦੇਖ ਲਈ, ਉਹਦੀ ਮੈਂ ਕਾਲੇ ਤੇ ਕਰਿਆ ਤਾਂ ਮੈਂ ਇਹਦੇ ਤੋਂ ਨਾ ਵੱਜਿਆ।
ਲੈ ਆਓ ਦੇ ਉਰੇ। ਉਹ ਅਖਬਾਰ ਚੱਕ ਲਾ।
ਬਸ ਆਈ ਬਸ
ਉਰੇ ਲੱਗ ਗਿਆ ਲਾਉਣੇ ਨੂੰ। ਅਖਬਾਰ ਚੱਕ ਤੂੰ।
ਬਾਹਰ ਲਾ ਲਓ।
ਇਹਦੇ ਵਿੱਚ ਫਸਾ ਦੇ ਸਾਰਾ।
ਬਾਕੀ ਐਨ ਨਾਲੇ ਹੋ ਗਿਆ।
ਚਲ ਬਸ।
ਆ ਛੱਡ ਦੇ।
ਠੀਕ ਹੈ।
ਬਸ
ਹੋ ਗਿਆ ਜੀ ਐਨ ਨਾਲ ਦਾ ਮੈਂ ਕਿਹਾ।
ਚਲ ਬਸ ਕਰਦੇ ਬੰਦ।
ਬਸ
ਦੇਖ ਲੈ ਕਿਤੇ ਮਾਰਨਾ ਹੋਵੇ।
ਨਾ ਨਾ ਬਸ
ਨਾ ਅੱਛੇ
ਆ ਰੇੜੀ ਵੀ ਮਾਰ ਦੇ ਲਿਆ ਕੇ।
ਰੇੜੀ ਪਰ
ਤੇਲ ਬੜਾ ਕੱਢਿਆ ਟਰੈਕਟਰ ਦਾ।
ਕਾਹਨੂੰ ਤਾਂ ਮਾਰਿਆ ਤਾਂ ਉਹਦੇ ਵੀ ਮਾੜਾ ਜਿਹਾ ਕਾਲਾ ਤੇਲ ਤੇਰਾ ਮੂਰੇ ਹਿੱਸੇ ਜੇ ਪਰ।
ਵੱਜਦਾ ਨਹੀਂ ਹੈਗਾ।
ਜੀ। ਮੈਂ ਕਿਹਾ ਇਹ ਧੋਣੀ ਜ਼ਿਆਦਾ ਔਖੀ ਆ ਕਰਨੇ ਨਾਲੋਂ।
ਖੋਆ ਖਾਣਾ ਸੌਖਾ ਹੁੰਦਾ ਜਾਂ ਬਣਾਉਣਾ ਨਾ ਫੇਰ ਪਤਾ ਲੱਗਦਾ ਉਹਨੂੰ।
ਹਾਂ,
ਕਹਿਣਾ ਖੋਆ ਬਣਾ ਲਓ, ਪਿੰਨੀਆਂ ਬਣਾ ਲਓ।
ਖੋਆ ਬਣਾ ਲਓ। ਲੈ ਲੈ ਮਿੰਟ, ਇੰਨਾ ਟਾਈਮ ਸਾਨੂੰ ਰੰਗ ਨੂੰ ਨਹੀਂ ਲੱਗਿਆ ਹੁਣ ਜਿੰਨਾ ਟਾਈਮ ਸਾਨੂੰ ਇਹਨੂੰ ਹੋ ਗਿਆ ਧੋਣ ਨੂੰ ਲੱਗਣਾ।
ਸਾਫ਼ ਕਰਨੇ ਨੂੰ ਲੱਗ ਗਿਆ।
ਹੂੰ ਫੇਰ ਜੰਮ ਗਈ ਖਤਮ।
ਹੂੰ, ਐਨ ਹੋ ਗਈ ਸਾਫ਼ ਜੀ।
ਇਹਨੇ ਕਰੀ ਹੈ ਜਿਹੜਾ ਕਮਾਲ ਆ, ਹੱਥ ਵੀ ਤਾਂ ਨਹੀਂ ਸਾਫ਼ ਕਰਨੇ ਹੁਣ।
ਤੇਲ
ਹੋ ਹੈ
ਕਰਨਾ ਹੀ ਨਹੀਂ ਇਹ ਚੀਜ਼ਾਂ ਜੀ, ਇਹ ਹੈ ਹੀ ਇਹ ਕੰਮ ਲਈ। ਐਨ ਨਿਕਲਿਆ ਨਵਾਂ।
ਹੂੰ ਤੇਲ ਆ ਇਹ, ਰੰਗ ਤਾਰਨਾ ਵੀ ਨਹੀਂ ਆ।
ਹਾਂਜੀ,
ਹੋਰ ਕਰੇਗਾ ਹੁਣ
ਬਸ ਜੀ ਹੋ ਗਈ।
ਸਹੀ ਕੱਪੜਾ ਹੱਥ ਧੋ ਲਾ। ਲਓ ਜੀ, ਕਣਕ ਤਾਂ ਜੰਮਿਆ ਹੀ ਐਨ ਜਿਹੜੀ ਬੂਟਿਆਂ 'ਚ ਬੀਜੀ ਤੀ, ਪਰ ਪੱਤਿਆਂ ਦੀ ਕੋਈ ਘਾਟ ਨਹੀਂ, ਬਾਕੀ ਚੂਹਿਆਂ ਦੀ ਵੀ ਕੋਈ ਘਾਟ ਨਹੀਂ ਹੈਗੀ। ਪੱਟ ਪੱਟ ਕੇ ਟੋਏ ਲਾਏ ਪਏ ਆ ਬਰਸੀਨ ਵਿੱਚ, ਪੱਤਾ ਬਹੁਤ ਆ। ਚਲੋ ਕੋਈ ਨਹੀਂ, ਝੜ ਜਾਣਾ ਹੌਲੀ ਹੌਲੀ ਸਾਰਾ ਹੀ। ਉਧਰ ਮਿੱਲ ਚੱਲਣੇ ਦੀ ਤਰੀਕ ਦੇ ਦਿੱਤੀ ਉਹਨਾਂ ਨੇ ਚਾਰ ਤਰੀਕ, ਕਹਿੰਦੇ ਬਈ ਚਾਰ ਤਰੀਕ ਨੂੰ ਮਿੱਲ ਚੱਲ ਪਊਗਾ। ਪਰਚੀਆਂ ਭੇਜਤੀਆਂ ਅੱਜ, ਕੋਮਲਾ ਦੀ ਕੱਲ ਭੇਜੀ ਦੀਆਂ ਕਹਿੰਦੇ, ਪਰ ਲੇਬਰ ਬਿਹਾਰ ਨੂੰ ਚੱਲੀ ਅੱਜ, ਅੱਜ ਬਿਹਾਰ ਨੂੰ ਚੱਲੇ ਆ, ਕੁਛ ਦਿੱਲੀ ਨੂੰ ਚੱਲੇ ਆ। ਆਏ ਹਾਲ ਇਹਨਾਂ ਦਾ, ਉਦਣ ਦੇ ਉਰੇ ਬੈਠੇ ਆ, ਵਿਹਲੇ ਵੀ ਬੈਠੇ ਆ, ਚਲੋ ਕੰਮ ਵੀ ਕਰਦੇ ਆ, ਪਰ ਅੱਜ ਬਿਹਾਰ ਨੂੰ ਔਰ ਦਿੱਲੀ ਨੂੰ ਜਾ ਰਹੇ ਆ। ਕਹਿੰਦੇ ਵੀ ਦਿੱਲੀ ਕੋ ਰਹਿੰਦੇ ਹੁਣ ਇਹਨਾਂ ਦੇ ਨਾਲ ਦੇ ਘਰ ਦੇ ਕਈਆਂ ਦੇ, ਕਹਿੰਦੇ ਵੀ ਉੱਥੇ ਜਾ ਕੇ ਆਉਣਾ, ਵੀ ਪਰਸੋਂ ਚੌਥੇ ਨੂੰ ਮੁੜੇ ਆਉਣਾ। ਅਸੀਂ ਕਿਹਾ ਕੋਈ ਨਹੀਂ ਭਾਈ, ਅਸੀਂ ਹੁਣ ਕਿਹੜੇ ਰੋਕ ਸਕਦੇ ਆ, ਵੀ ਚੱਲ ਪਰਸੋਂ ਚੌਥੇ ਨੂੰ ਆ ਜਿਓ, ਜਾ ਆਓ। ਪਰ ਐਂ ਦੇਖ ਲਾ ਵੀ ਉਦਣ ਦੇ ਚਾਰ ਪੰਜ ਦਿਨ ਹੋ ਗਏ ਨੂੰ ਵਿਹਲੇ ਬੈਠਿਆਂ ਨੂੰ, ਉਦਣ ਦੇ ਦਿੱਲੀ ਨਹੀਂ ਗਏ ਪਤੰਦਰ, ਅੱਜ ਦਿੱਲੀ ਨੂੰ ਚੱਲੇ ਆ। ਇੱਕ ਕਹਿੰਦਾ ਬਿਹਾਰ ਨੂੰ ਚੱਲਿਆ ਤਾਂ ਕਹਿੰਦਾ ਵਿਆਹ ਏ ਦੋ ਤਰੀਕ ਦਾ, ਵਿਆਹ ਦੇਖ ਕੇ ਚਾਰ ਤਰੀਕ ਨੂੰ ਕਹਿੰਦਾ ਫੇਰ ਮੁੜੇ ਆਉਣਾ। ਮੈਂ ਭਾਈ ਤੁਹਾਡੀ ਮਰਜ਼ੀ ਆ, ਉਧਰ ਪਰਚੀਆਂ ਆਈਆਂ ਵੀ ਆ, ਉਧਰ ਲੇਬਰ ਭੱਜ ਰਹੀ ਆ, ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਦਿੱਲੀ ਜੀ ਤਾਂ ਆ ਗਈ, ਇੱਕ ਜਗਦੀਪ ਹੋਰ ਆ ਗਈ ਸੀ, ਪਤਾ ਨਹੀਂ ਜਗਦੀਪ ਦੀ ਆਈ ਹੈ ਸ਼ਾਇਦ, ਕਹਿੰਦਾ ਤਾਂ ਦਿੱਲੀ ਦਿੱਲੀ ਉਹ ਦਾਦਾ ਦਾ। ਬਾਕੀ ਦੇਖਦੇ ਆ ਹੁਣ ਕਿਆ ਬਣਦਾ ਲੇਬਰ ਦਾ। ਲੇਬਰ ਨਾਲ ਇਹ ਆ ਜੋ ਵੀ ਕੰਮ ਹੈਗਾ। ਸਰੋਂ ਵੀ ਵਧੀਆ ਜੰਮਿਆ ਇਹਦੇ ਵਿੱਚ, ਕੱਖ ਵੀ ਜੰਮਿਆ ਆ, ਪੱਤਾ ਵੀ ਸੋਹਣਾ ਏ, ਮੇਥੇ ਵੀ ਆ, ਸਭ ਕੁਛ ਆ। ਇੱਧਰ ਵੀ ਕਣਕ ਠੀਕ ਆ। ਚਲੋ ਦੇਖਦੇ ਆ ਜੀ। ਹੋਰ ਫਿਰ ਕਿੱਦਾਂ ਬਾਈ?
ਬਾਕੀ
ਉਧਰ ਮਿੱਲ ਚੱਲ ਪਿਆ, ਪਰਚੀਆਂ ਦੇਤੀਆਂ ਹੈਂ, ਦਿੱਲੀ ਨੂੰ ਆ ਗਈ, ਜਗਦੀਪ ਨੂੰ ਆ ਗਈ।
ਹਾਂ, ਇਹਨੂੰ ਆ ਗਿਆ, ਇਹਨੂੰ ਆ ਗਿਆ। ਹੂੰ
ਬਈਏ ਅੱਜ ਬਿਹਾਰ ਨੂੰ ਚੱਲੇ, ਰਾਤ ਨਹੀਂ ਗਏ, ਅੱਜ ਚੱਲੇ ਹਲੇ।
ਹੂੰ ਫੇਰ ਆ ਜਾਣਾ ਹੋਰ ਦੋ ਚਾਰ ਦਿਨ ਤੱਕ।
ਅੱਧੇ ਇੱਕ ਦੋ ਦਿੱਲੀ ਨੂੰ ਚੱਲੇ, ਇੱਕ ਦੋ ਬਿਹਾਰ ਨੂੰ। ਆ ਤਾਂ ਜਾਣਾ ਭਲਾ, ਚਾਰ ਦਿਨ ਹੋ ਗਏ ਵਿਹਲੇ ਬੈਠੇ ਪਤੰਦਰ, ਵੀ ਉਦੋਂ ਦੇ ਲੰਘ ਜਾਓ, ਘੁੰਮੇ ਆਓ ਤੁਸੀਂ।
ਪਰਚੀ ਕੈ ਤਰੀਕ ਦੀ ਪਰਚੀ? ਚਾਰ ਤੋਂ।
ਚਾਰ ਤੇ ਚੱਲਣਾ,
ਆਹੋ, ਫਿਰ ਇਹਨਾਂ ਨੇ ਪਹਿਲਾਂ ਹੀ ਦੇ ਦਿੰਦੇ ਨੇ।
ਪਰਚੀਆਂ ਤਾਂ ਪੰਜ ਛੇ ਦਿਨ ਪਹਿਲਾਂ ਦੇ ਦਿੰਦੇ ਆ, ਪਤਾ ਲੱਗ ਜਾਂਦਾ ਨਾ ਐਸਟੀਮੇਟ ਇਹਨਾਂ ਨੂੰ ਵੀ ਘੱਟ ਹੋਣ ਲੱਗ ਗਈਆਂ ਕਿ ਨਹੀਂ ਹੋ ਗਈਆਂ। ਆ ਜਾ ਘਰ
ਫੇਰ ਹੁਣ ਹੁਣ ਫਿਰ
ਹੈ ਹੁਣ ਕਿਆ ਫਿਰ,
ਕੀ ਤੇ ਹੋਰ ਕਰੇ ਹੋਣੇ, ਕਢਾਉਣੇ ਹੋਣੇ।
ਹਾਂ ਨਾ ਆ ਜਾਣਾ ਇਹਨਾਂ ਨੇ। ਹੋਰ ਕਿੱਥੇ ਆ ਬੰਦੇ ਹੋਰ ਇੰਨੇ ਕਿੰਨੀ ਕੁ ਲੇਬਰ, ਇੱਕ ਦੋ ਪਾਰਟੀਆਂ ਹੋਰ ਆ, ਇੱਕ ਨੇ ਹਲੇ ਆਉਣਾ ਏ ਰਮੇਸ਼ ਨੇ, ਰਮੇਸ਼ ਕਹ
ਹੋਰ ਪਾਰਟੀ ਕਿਹੜੀ ਆ ਹੁਣ? ਉਹਨੂੰ ਵੀ ਆ ਗਏ ਹੋਣੇ ਅਰਸ਼ਵੀਰ ਨੂੰ।
ਉਹਦਾ ਨਹੀਂ ਹੈ, ਉਹਨੂੰ ਨਹੀਂ ਆਈ ਅੱਜ।
ਅੱਜ ਦਿੱਤੀਆਂ ਹੈ।
ਅੱਜ ਫੋਨ ਆਇਆ ਤਾਂ ਪਰਚੀਆਂ ਕਹਿੰਦਾ ਕੱਲ ਕੱਢਤੀਆਂ ਸੀ ਸਰਵੇਰ ਕਹਿੰਦਾ।
ਹਾਂ,
ਅੱਜ ਦਿੱਲੀ ਦਾ ਦਾਦਾ ਤਾਂ ਕਹਿੰਦਾ ਵੀ ਅੱਜ ਫੋਨ ਆਇਆ ਤਾਂ ਬਿੰਦਰ ਵੀ ਕਹਿੰਦਾ ਤਾਂ ਵੀ ਇੱਕ ਜਗਦੀਪ ਦੀ ਆ ਗਈ ਕਹਿੰਦਾ, ਇੱਕ ਦਿੱਲੀ ਦੀ ਆ ਗਈ।
ਅੱਛਾ।
ਦਿੱਲੀ ਨੂੰ ਟੱਚਰਾਂ ਕਰਨ ਲੱਗ ਗਿਆ ਵੀ ਦਿੱਲੀ ਨੰਬਰ ਲੈ ਗਿਆ ਭਾਈ, ਚੱਲਦੀ ਆ ਹੈ।
ਪਰਚੀਆਂ ਤਾਂ ਦੇਣੀਆਂ ਹੁਣ ਸਾਫ ਉਦੋਂ ਸਾਫ ਸਫਾਈ ਲੱਗੇ ਹੋਏ ਤੇ ਕਰਨ ਪਰਸੋਂ।
ਆਹੋ ਹਜੇ ਚੱਲਣਾ ਤਾਂ ਚਾਰ ਤਰੀਕ ਨੂੰ ਆਏ ਤਾਂ
ਉਹ ਚਾਰ ਪੰਜ ਦਿਨ ਤੱਕ ਚੱਲਣਾ।
ਪਾਠ ਉਹ ਰਖਾਉਣਾ ਹੋਣਾ ਅਖੰਡ ਪਾਠ ਸਾਹਿਬ, ਚਾਰ ਤਿੰਨ ਦੋ ਨੂੰ ਰਖਾਉਣਾ,
ਹੂੰ, ਪਰਚੀਆਂ ਤਾਂ ਹੂੰ
ਦੋ ਨੂੰ ਰਖਾ ਕੇ ਚਾਰ ਨੂੰ ਚਲਾ ਦੇਣਾ।
ਹੂੰ
ਫਿਰ ਅੱਜ ਕਾਲੇ ਨੂੰ ਫੜਿਆ ਮੈਂ ਵੀ, ਮੈਂ ਕਿਹਾ ਕਾਲੇ ਰੰਗ ਮਾਰਦੇ ਯਾਰ, ਕਾਲੇ ਤੇ ਰੰਗ ਮਾਰਿਆ, ਇਹਦੇ ਕੋਲ ਮਸ਼ੀਨ ਆ।
ਹਾਂ, ਕਿਹੜੇ ਤੋਂ?
ਆਹਾ ਆਪਣੇ ਗੁਆਂਢੀ ਯਾਰ।
ਅੱਛਾ।
ਦੋ ਮਿੰਟ ਲਾਏ ਉਹਨੇ। ਹੋਰ
ਉਹ ਠੀਕ ਠਾਕ ਆ।
ਇੱਥੇ ਪਾਣੀ ਥੋੜਾ ਨਿਕਲਦਾ, ਭਰੀ ਹੈ ਨਹੀਂ ਕਿ ਨੱਕਾ ਬੰਦ ਕਰ ਗਿਆ।
ਮੈਂ ਉਹੀ ਦੇਖਣ ਚੱਲਿਆ ਤਾਂ ਮੈਂ ਤਾਂ ਵੀ ਪਾਣੀ ਦੇਖਣ ਉੱਧਰ ਨੂੰ ਚੱਲਿਆ ਤਾਂ ਮੈਂ ਦੇਖਣ ਮੈਂ ਦੇਖ ਕੇ ਆਵਾਂ।
ਨਹੀਂ ਫਿਰ ਨੱਕਾ ਬੰਦ ਕਰਤਾ ਇਹਨੇ।
ਮੈਂ ਫਿਰ ਲਾਈਟ ਹੀ ਬੰਦ ਕਰਤੀ, ਫਿਰ ਇਹਨੂੰ ਚੱਲਦੀ ਹੁਣ ਪਿਆ।
ਲਾਈਟ ਤਾਂ ਚੱਲਦੀ ਆ। ਕਿਆ ਮੈਂ ਤਾਂ ਚਲਾਈ ਨਹੀਂ।
ਫਿਰ ਇਹ ਉਰੇ ਕਿਹੜੇ ਬੰਦ ਕਰਤੇ ਨੇ?
ਉਹ ਪਾਲੀ ਨੂੰ ਨਾ ਛੱਡਿਆ ਪਵੇ ਨੇ ਉਹ ਪਰਾਂ।
ਕਿਹੜੀ ਨੂੰ? ਆਹੋ ਹੀ ਤਾਂ ਰਹਿੰਦਾ ਹੈਗਾ ਯਾਰ।
ਉਹੀ ਤਾਂ ਮੈਂ ਕਹਿੰਦਾ ਵੀ ਇਹ ਕਿਆਰਾ ਰਹਿੰਦਾ ਤਾਂ ਹਲੇ ਭਰਨੇ ਨੂੰ ਇੰਨਾ। ਚੱਲ
ਚੱਲ ਠੀਕ ਆ।
ਕਿੱਥੇ ਆ ਆਹ ਪੈੜਾਂ ਕਾਹਦੀਆਂ?
ਆਹ ਯਾਰ
ਆ ਵੀ ਤਾਂ ਪੈੜਾਂ ਆ ਦੇਖ। ਹੋਰ ਕਿੱਥੇ ਕਹਿੰਦਾ ਤੂੰ?
ਆਹ ਦੇ ਤਾਂ ਪੈੜ
ਹੂੰ
ਆ ਸੂਰ ਦੀ ਉਹ ਪੈੜ ਹੋਰ।
ਕੱਲ ਆਪਾਂ ਉੱਥੇ ਦੇਖਿਆ ਨਹੀਂ ਮਲਕੀਤ ਸਿੰਘ ਦੇ?
ਹੂੰ
ਹਾਂ ਦੇਖ ਉੱਥੇ ਮਲਕੀਤ ਸਿੰਘ ਦੇ ਕਿੰਨਾ ਸੂਰ ਨੇ ਗੰਨਾ ਚੂਪਿਆ ਵਾ ਤਾਂ।
ਹੂੰ ਜਿਹੜਾ ਗਿਰ ਗਿਆ ਉਹ ਤਾਂ ਚੁੱਪਣਾ ਹੀ ਉਹਨੇ।
ਨਹੀਂ ਗਿਰੋ ਗੇਰ ਲੈਂਦਾ
ਹਾਂ, ਮੈਂ ਤਾਂ ਕੱਲ ਵਿੱਚ ਵੜਿਆ ਘੁੰਮਿਆ ਸਾਰੇ।
ਤੂੰ ਬਾਬਾ, ਕੱਲਾ ਨਾ ਵੜੀ ਕਿਤੇ ਤੂੰ ਲੱਭਣਾ ਪਵੇ ਵਿੱਚ ਫਿਰ।
ਹੂੰ ਨਾ ਇਹਦਾ ਉਹ ਤਾਂ ਮੇਰੇ ਕੋਲ ਸਾਲੀ ਕੋਲੀ ਜੀ ਚੋਰੀ ਜਿਹੜੀ ਲਸਣ ਵਾਲੀ ਪੈਰ ਨਗੜਾ।
ਲੈ ਕੋਲੀ ਕਿਤੇ ਵੱਜਦੀ ਆ। ਫਸ ਗਿਆ ਤਾਂ ਗਿੱਲਾ ਇੱਧਰ। ਚੱਲ ਪਾਣੀ ਆਇਆ ਵਾ। ਤੇ ਲੈ ਸਰੋਂ ਨੂੰ ਇੰਨੇ ਚ ਪਾਣੀ ਦਾ ਫਰਕ ਪੈ ਜਾਂਦਾ।
ਪਾਣੀ ਤਾਂ ਲਾਉਣਾ ਤਾਂ ਪਾਣੀ 'ਚ ਫਰਕ ਤਾਂ ਪੈ ਜਾਂਦਾ, ਜਾਣੀ ਪਾਣੀ ਦਾ ਵੀ ਮੰਗਦੀ ਸੀ।
ਨਹੀਂ ਲਾਉਣਾ ਤਾਂ ਹੈਗਾ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਆ ਯਾਰ, ਬੂਟਿਆਂ ਕਰਕੇ ਪਾਣੀ ਮੰਗਣਾ ਹੀ ਹੈ, ਪਪੂਲਰਾਂ 'ਚ ਫਰਕ ਰਹਿੰਦਾ।
ਹੁਣ ਪਾਣੀ ਬਹੁਤ ਉਹ ਤੋਂ ਤਾਂ ਜਮਾ ਹੀ ਨਹੀਂ ਸੀ ਤੁਰਦੀ। ਹੁਣ ਪਾਣੀ ਨਾਲ ਨਾ ਉਦੋਂ ਦੀ ਕੋਈ ਬਿਮਾਰੀ ਨਾ ਭੱਬੂ ਕੁੱਤਾ ਨਾ ਕੁਝ ਵੀ ਨਹੀਂ ਲੱਗਿਆ।
ਉਹ ਇੱਕ ਵਾਰੀ ਦਬਣਾ ਇਹਨੇ।
ਆਹੋ ਦਮੜਾ ਤਾਂ ਮੈਂ ਚੱਕ ਦੇਣੀ ਉਹਦਾ ਭਲਾ।
ਆਹ ਕੋਈ ਬੈਣ ਬੂਣਾ ਵੀ ਕਿ ਗਏ ਮੈਂ ਇਸ ਬੜਾ ਪੈੜ ਆਹ ਬੈਣ ਉਹੀ ਕਹਿੰਦਾ ਮੈਂ ਤਾਂ ਬਹੁਤ ਬੜਾ ਪੈੜ ਆ।
ਬੈਣ ਵੀ ਆ ਬੈਣ, ਆਹੋ ਬੈਣ ਆ। ਹਾਂ ਜੇ ਜਵੀ ਖਾਂਦੀ ਹਰੇ ਖਾ ਸੂਰਾ ਗਿਆ ਹੋਇਆ।
ਇਹ ਸੂਰ ਆ, ਆ ਬੈਣ ਆ ਚਾਹੇ ਗਏ ਆ।
ਉਹ ਉੱਥੇ ਮੇਰੇ ਖੇਤ ਵਿੱਚ ਨਹੀਂ, ਉਹ ਉੱਥੇ ਤੇ ਆਈ ਹੈ ਇੱਧਰ ਜੱਸੇ ਰੰਗ ਨਹੀਂ ਤੇ ਅੱਜ ਸਵੇਰੋਂ ਦੇਖੀ ਮੈਂ ਉਹ ਪੈੜ।
ਅੱਜ। ਅੱਛਾ ਅੱਛਾ ਆਈ ਜਾਂਦੇ ਜਾਨਵਰ, ਘੁੰਮੀ ਜਾਂਦੇ ਆ। ਹੁਣ ਤਾਂ ਪਤਾ ਝੜ ਗਿਆ ਬਹੁਤ
ਦੋ ਚਾਰ ਪੰਜ ਇੱਥੇ ਦਾ ਆਹ ਲੈਣਾ, ਇੱਥੇ ਤੱਕ ਪੰਜ ਲੈਣਾ ਗੇਟੀਆਂ ਬੂਟਿਆਂ ਨੂੰ।
ਕਾਹਦੀਆਂ ਬੂਟਿਆਂ ਦੀਆਂ। ਹੁਣ ਤਾਂ ਹੋ ਗਿਆ ਫੇਰ ਤੇਜ਼ੀ,
ਹਾਂ
ਕਹਿੰਦੇ ਵੱਧ ਗਿਆ ਰੇਟ
ਕਹਿੰਦਾ ਤਾਂ ਹੈਗੇ, ਬਾਕੀ ਹੁਣ ਭਾਈ ਪਤਾ ਨਹੀਂ।
ਆ ਫਿਰ ਤਾਂ ਹੀ ਘੁੰਮਣ ਲੱਗ ਗਏ।
ਜਮਨਾ ਨਗਰੀ ਦੇਖਦੇ ਫਿਰਦੇ ਜੇ।
ਮੇਰੇ ਵਾਲਿਆਂ ਨੂੰ ਕਿਹੜਾ
ਹੂੰ ਉਹੀ ਮੇਰੇ ਯਾਰ ਮੈਨੂੰ ਮਿਲਿਆ ਤਾਂ ਦੁਪਹਿਰੇ ਜਾਂ ਮੈਂ ਆਇਆ ਤੇ ਗੇੜਾ ਮਾਰਨ
ਮੈਨੂੰ ਨਹੀਂ ਮਿਲਿਆ ਹੈਗਾ ਊਂ। ਹਾਂ
ਲੱਗ ਗਿਆ ਹੋਣਾ ਸੁੱਟ ਟਿਕਾਣਾ ਵੀ ਕਿੰਨੇ ਕਿਆ ਕੁਛ।
ਆਹੋ ਦੇਖ ਕੇ ਤਾਂ ਲੰਘਦੇ ਆ, ਹਜੇ ਮੈਨੂੰ ਤੋੜਦੇ ਆ, ਮੈਂ ਤਾਂ ਨਹੀਂ ਟੁੱਟਦਾ। ਮੈਂ ਤਾਂ ਖੜਾ ਨਹੀਂ ਵਿਕਦੇ ਨਾ ਸਹੀ, ਜਨਵਰੀ ਫਰਵਰੀ ਚ ਸਹੀ।
ਆਹੋ ਵਿਕਣਾ ਤਾਂ ਹੈ ਹੀ ਆ।
ਆਹ ਜਨਵਰੀ ਫਰਵਰੀ ਹੋਰ ਨਹੀਂ ਜੇ ਕੁਆਂਟਲਾਂ 'ਚ ਚਲੇ ਜਾਊ, ਆਪ ਗੇਰੇ ਆਊਂਗਾ। ਬਥੇਰੀਆਂ ਆਪਸ਼ਨਾਂ ਇੱਥੇ ਗਿਆ ਆਹੀ ਹੈ ਵੀਹ ਹਜ਼ਾਰ ਦਾ ਘਾਟਾ ਪੈ ਜੂ ਪੰਜਾਹ ਦਾ।
ਆਹੋ
ਹੋਰ ਦੱਸ।
ਆਪ ਨੂੰ ਤਾਂ ਘਾਟਾ ਪੈਂਦਾ ਹੀ ਨਹੀਂ, ਆਪ ਨੂੰ ਨਹੀਂ ਘਾਟਾ ਪੈਂਦਾ ਜੇ ਆਪ ਉਹ ਕਰਦਾ।
ਆਹ ਪਤਾ ਤਾਂ ਲੱਗ ਜੂਗਾ ਨਾਲੇ, ਉਹੀ ਕਿਹਾ ਨਾਲੇ ਪਤਾ ਲੱਗ ਜੂ ਕਿਆ ਭਾਅ ਬੀਤਦੀ ਆ।
ਹੂੰ
ਸਾਰੇ ਰੰਗ ਢੰਗ ਦੇਖ ਕੇ ਜਿੰਨਾ ਵਪਾਰੀ ਲਾ ਕੇ ਜਾਊਂਗਾ ਉਹਦੇ ਨਾਲ ਵੱਧੇ ਮਾਲ ਹੋਣਾ ਤੇਰਾ।
ਹੂੰ ਆਹ ਵੀ ਲੱਖ ਖੰਡ ਤਾਂ ਉਹ ਅਗਲਾ ਵਿੱਚ ਤੇ ਕੱਢਦਾ ਹੀ ਆ।
ਉਹ ਲੱਖ ਖੰਡ ਦਾ ਉੱਲਾ ਰੱਖਦੇ ਆ ਵੀ ਸਾਨੂੰ ਘਾਟਾ ਨਾ ਪਵੇ।
ਹੂੰ ਹਾਂ
ਉਹਨਾਂ ਨੇ ਜੇ ਲੱਖ ਦਾ ਫਰਕ ਰੱਖਿਆ, ਉਹ ਐ ਸੋਚਦੇ ਚੱਲ ਵੀਹ ਵੀ ਬਚ ਜਵੇ।
ਹਾਂ
ਬਾਕੀ ਹੁਣ ਵਕਤ ਕਹਿ ਲੈ ਚੱਲ ਨਹੀਂ ਫੇਰ ਕਰਾਲੀ ਜਿੰਦਾਬਾਦ ਦੇਖ ਕੇ।
ਰੌਲੀ ਫਿਰ
ਬੀਜ ਸੋਹਣਾ ਪਾਇਆ ਵਾ ਤਾਂ ਮੇਤੇ ਬੀਜ ਘੱਟ ਪਿਆ।
ਮੈਂ ਤੀਹ ਕਿਲੋ ਪਾਤਾ।
ਉਹੀ ਗਿਆ ਦੁਹਾਰ ਦਾ ਤੀਹ ਕਿਲੋ, ਕਿੱਲੇ ਦਾ ਸੱਠ ਕਿਲੋ ਹੋ ਗਿਆ।
ਉਹ ਸਿੱਧਾ ਦਿੱਤਾ ਪਪੂਲਰਾਂ ਵੀ ਤੀਲੀ ਜੀ ਤਾਂ ਰਹਿੰਦੀ ਆ, ਫਿਰ ਮੈਂ ਤਾਂ ਦੇ ਦਿੱਤਾ। ਮੈਂ ਬੂਟਿਆਂ 'ਚ ਕਿਹੜੀ ਨੇ ਜੈੜਾ ਮਾਰਨ ਸਾਲੀ ਨੇ,
ਹੂੰ ਨਹੀਂ ਬਹੁਤ ਛੱਟਾ ਤੇਰੇ, ਮੇਰੇ ਘੱਟ ਆ।
ਮੈਂ ਤਾਂ ਫਾਲਤੂ ਪਾਇਆ।
ਹੁਣ ਤੇਰੇ ਦੇ ਲੈ ਤੂੰ ਦੁਆ
ਐ ਤਾਂ ਉਧਰ ਮੈਂ ਚਾਲੀ ਬਿਆਲੀ ਪਾਇਆ, ਉਹ ਦੇਖਾ।
ਉਹੀ ਕਹਿੰਦਾ ਤੂੰ ਦੁਹਾੜ ਚ ਕਹਿੰਦਾ ਤੀਹ ਕਿਲੋ, ਮੈਂ ਸਾਢੇ ਪੰਜ ਵਿੱਘੇ ਚ ਪੰਜਾਹ ਕਿਲੋ। ਬਹੁਤ ਘੱਟ ਬੀਜ ਪਿਆ। ਚੱਲ ਠੀਕ ਆ, ਬਾਕੀ ਦੇਖਦੇ ਆ ਹੁਣ, ਰੱਬ ਰੱਖਾ ਇਹਦਾ।
ਤੂੜੀ ਦਾ ਹੋਊਗੀ ਜੇ ਕਣਕ ਘੱਟ ਹੋਊਗੀ ਆ।
ਤੂੜੀ ਦਾ ਕੋਈ ਘਾਟ ਨਹੀਂ ਹੈਗੀ।
ਹਾਂ, ਸਿੱਧਾ ਸਿੱਧੀ ਦਾ ਫਰਕ ਫਰਕ ਪੈਂਦਾ। ਹੁਣ ਆ ਸਿੱਧਣ ਸਿੱਧੀ ਜੀ ਹੈ, ਉਹ ਨਹੀਂ ਸਮਝਣੀ ਹੈਗੀ।
ਨਹੀਂ ਬੀਜ ਦੇ ਬਹੁਤ ਸੰਘਣੀ ਆ ਯਾਰ।
ਫੇਰ ਵੀ ਗੋਲੂ ਨੇ ਨੀ ਬੀਜ ਪੂਰਾ ਪਾਇਆ, ਉਹਨੇ ਘੱਟ ਪਾਇਆ।
ਨਹੀਂ ਹਾਂ ਯਾਰ ਆ ਬੀਜ ਥੋੜਾ ਏ
ਯਾਰ ਜੇ ਛਿੱਟਾ ਦੇਣਾ ਪੰਜਾਹ ਕਿੱਲੋ ਦੇ ਹਿਸਾਬ ਨਾਲ ਚਾਹੀਦਾ ਬੀਜ।
ਇਹਨੂੰ ਲੈ ਯਾਰ, ਜੜਾਂ ਵਿੱਚ ਵੀ ਕਿਹੜਾ ਆਪਾਂ ਛਿੱਟਾ ਦਿੰਦੇ ਆ, ਉਹ ਵੀ ਚੀਜ਼ ਦੇਖ ਕੱਢ ਕੇ।
ਆਹੋ, ਇਹ ਤਾਂ ਗੱਲ ਹੈਗੀ, ਨਹੀਂ ਪੰਜਾਹ ਕਿੱਲੋ ਚਾਹੀਦਾ ਛਿੱਟਾ ਦੇਣਾ ਜ਼ਿਆਦਾ।
ਚੱਲ ਕੋਈ ਨਹੀਂ, ਜਿੱਕਣਾ ਤੁਹਾਡਾ ਹੁਕਮ ਜਨਾਬ।
ਸਾਨੂੰ ਤਾਂ ਬਤੇਰੀ ਜੰਮੀ ਹੋਈ ਮੇਰੀ ਤਾਂ
ਆ ਵੀ ਬਥੇਰੀ ਆ ਯਾਰ, ਤੈਨੂੰ ਊਂ ਲੱਗਦੀ ਆ, ਇਹਦੇ ਨਾਲੋਂ ਘੱਟ ਆ ਮੇਰੀ ਇੰਨੀ ਗੱਲ ਆ। ਅਨੰਦਪੁਰ ਸਾਹਿਬ ਵਾਲੇ ਆ ਹੈਂ ਟਰੈਕਟਰ ਜਾ ਰਹੇ
ਉਹਨਾਂ ਦੋ ਸਾਹਿਬ।
ਹੂੰ ਅਨੰਦਪੁਰ ਸਾਹਿਬ ਨੂੰ।
ਹੂੰ,
ਆਹ ਸਪੀਕਰ ਜਿਹਾ ਲੱਗਿਆ ਵਾ ਇੱਧਰ
ਪਤਾ ਟੂਰਨਾਮੈਂਟ ਆ ਬੰਦਾ ਦੀ ਭਲਿਆਣ ਹੁੰਦਾ,
ਭਲਿਆਣ ਫੁੱਟਬਾਲ ਦਾ, ਫੁੱਟਬਾਲ ਦਾ ਫੁੱਟਬਾਲ ਦਾ।
ਪਤਾ ਨਹੀਂ ਕਾਹਦਾ ਹੁੰਦਾ।
ਚੱਲ ਲੈ ਉਧਰ ਦੇ ਭੋਲੂ ਹੀ ਗੱਚ ਗੇਰਦਾ ਉਹ
ਓਏ ਪਪੂਲਰਾਂ ਵਿੱਚ।
ਪਪੂਲਰਾਂ 'ਚ ਗੇਰਦਾ, ਕਣਕ ਕੁਣਕ 'ਚ ਨਹੀਂ ਗੇਰਦਾ ਹੈਗਾ। ਇਹ ਮੈਨੂੰ ਲੱਗਦੀ ਦੋ ਸਾਲ 'ਚ ਕਰਕੇ ਛੱਡੂਗਾ।
ਹਾਂ,
ਇਹ ਵੀ ਤੇਰੇ ਨਾਲ ਦਾ ਹੀ ਹੈ, ਜਿੱਕਣਾ ਤੂੰ ਹੋਇਆ ਵੀ ਲਸਣ ਗੁੱਡ ਗੁੱਡ ਕੇ ਲਾ ਦੇਖ ਲਓ ਜੀ, ਇੱਕ ਡੱਕਾ ਨਹੀਂ। ਤੁਹਾਨੂੰ ਕੱਲ ਵੀ ਦਿਖਾਇਆ, ਅੱਜ ਫੇਰ ਇਹ ਰੋਜ਼ ਗੁੱਡਣਾ ਬਹਿ ਜਾਂਦਾ।
ਤੇ ਹੁਣ ਵਿਹਲੇ ਨੇ ਕਿਆ ਕਰਨਾ, ਹਵਾ ਲੱਗਦੀ ਸਾਲੀ ਮਾੜੇ ਮੋਟੇ ਜਿਹੇ ਜਾਂ ਕੱਖ ਹੋ ਜਾਂਦਾ, ਫਿਰ ਨਿਕਲਦਾ ਵੀ ਨਹੀਂ ਸਾਲਾ, ਜੀ ਇਹ ਨਹੀਂ ਕਰਦਾ ਵਿਹਲਾ ਸੰਗੀ ਨਹੀਂ ਦੇਖਣੇ ਨੂੰ।
ਫੇਰ ਕਿੱਥੇ ਜੀ ਕਰਦਾ ਜੇ ਕੱਖ ਹੋਇਆ।
ਹਾਂ, ਪਾਰ ਪਰਾਰ ਜੇ ਹੋ ਗਿਆ ਬਹੁਤ ਔਖਾ, ਜੀ ਇਹ ਨਾ ਕਰੇ ਕਰੇ ਲਸਣ ਕਿ ਨਹੀਂ ਦੇਖਣੇ ਨੂੰ।
ਉਹੀ ਗੱਲ ਕਰਦਾ, ਉਹ ਦੇਖ ਲੈ ਵੀ ਮੈਂ ਕਿਤੇ ਕਣਕ ਉਹ ਚ ਪਾਉਣ ਲੱਗਿਆ ਕਣਕ ਚ ਯੂਰੀਆ।
ਪਾਤਾ ਉਹਨੇ ਮੱਲਾ ਦੀ ਪਹਿਲਾਂ
ਦੱਸ ਨਾਲੇ ਪਤਾ ਵੀ ਸਿਆਲ ਵਿੱਚ ਤਿੰਨ ਮਹੀਨੇ ਪਪੂਲਰ ਸੌਂ ਜਾਂਦਾ ਇੱਕ ਲੇਖੇ ਦਾ, ਕੋਈ ਖੁਰਾਕ ਨਹੀਂ ਖਾਂਦਾ, ਕੁਛ ਨਹੀਂ ਕਰਦਾ ਇਹ। ਜਾਂ ਪੱਤੇ ਨਿਕਲਣੇ ਆ ਜਦ ਤੇ ਖੁਰਾਕ ਖਾਣੀ ਸ਼ੁਰੂ ਕਰਨੀ ਇਹਨੇ।
ਹਾਂ,
ਪਰ ਇਹ ਡਾਇਆ ਕਹਿੰਦਾ ਐਡਵਾਂਸ ਹੀ ਰੱਖ ਦੇਣਾ ਉਹਦੀ ਜੜ ਵਿੱਚ ਪਾ ਕੇ, ਜਦ ਉੱਠੂਗਾ ਦੁੱਧ ਦਾ ਗਲਾਸ ਜੜ ਚ ਪਿਆ ਹੋਊਗਾ
ਆਹੋ, ਜਦ ਆਪਣਾ ਖਾਣੀ ਖਾ ਲੂਗਾ, ਆਪਣਾ ਜਦ ਮਰਜ਼ੀ ਖਾ ਲਵੇ।
ਆਪਣਾ, ਜਦ ਮਰਜ਼ੀ ਪੀ ਲਾ। ਉਹ ਸਕੀਮੀ ਆ ਇਹ ਵੀ ਦੁੱਧ ਦਾ ਗਲਾਸ ਉਹਦੀ ਜੜ ਚ ਰੱਖਤਾ, ਜਦ ਉੱਠੂਗਾ ਆਪਣਾ ਭਾਈ ਸਰਾਣੇ ਤੇ ਚੱਕ ਕੇ ਪੀ ਲਾ।
ਹੂੰ, ਜਦ ਮਰਜ਼ੀ ਖਾਈਏ।
ਮੈਂ ਵੀ ਦੇਖਾਂ ਵੀ ਮੈਂ ਕਿਹਾ ਵੀ ਕਿਤੇ ਇਹ ਪਪੂਲਰਾਂ ਚ ਰੀਰ ਉਹਨਾਂ ਖੇਤ ਵਿੱਚ ਯੂਰੀਆ ਪਾਉਣ ਲੱਗਿਆ ਪਾਣੀ ਦਾ ਭਰ ਕੇ। ਪਰ ਐਮਐਲਏ ਸਾਹਿਬ ਸਾਡੇ ਸਕੀਮੀ ਆ।
ਤੇ ਕੂਲਰਾਂ ਨੂੰ
ਟਾਈਮ ਤਾਂ ਵੀਰ ਫੇਰ ਵੀ ਚਾਰ ਸਾਲ ਲੈਣੇ ਹੀ ਲੈਣੇ ਇਹਨਾਂ ਨੇ, ਪੰਜ
ਉਹਦਾ ਲੱਗਦਾ ਹੀ ਹੈ।
ਟਾਈਮ ਤਾਂ ਲੱਗਣਾ ਹੀ ਲੱਗਣਾ ਜਿੰਨੀ ਉਹ ਦੇਰ ਚ ਹੋਣਾ ਇਹਨਾਂ ਨੇ।
ਇਹ ਨਹੀਂ ਹਟਦਾ ਹੈਗਾ ਨਾ ਇੱਧਰ ਭੋਲੂ ਬਾਈ ਹਟੇ ਸਾਡਾ ਗੁੱਡਣੇ ਤੇ।
ਵਿਹਲਾ ਤਾਂ ਹੁਣ ਮੈਂ ਕੀ ਕਰਨਾ ਤਾਂ।
ਨਾ ਨਾ ਗੁੱਡਦੇ ਗੁੱਡਦੇ ਚੰਗੀ ਗੱਲ ਆ, ਮੈਂ ਤਾਂ ਆਪ ਕਹਿੰਦਾ ਬਹੁਤ ਵਧੀਆ ਗੱਲ ਆ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ।
ਹੁਣ ਘੰਟਾ ਲੱਗਦਾ ਫਿਰ ਦਿਹਾੜੀ ਲੱਗੀ ਕੱਲ੍ਹ ਨੂੰ।
ਸਤਿ ਸ੍ਰੀ ਅਕਾਲ ਜੀ।